ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਪੰਜਾਬ ਆਂਗਣਵਾੜੀ ਭਰਤੀ ਸੰਬੰਧੀ ਇੱਕ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਛੇ ਹਜ਼ਾਰ ਦੇ ਕਰੀਬ ਪੋਸਟਾਂ ਜਿਹੜੀਆਂ ਨੇ ਆਂਗਣਵਾੜੀ ਭਰਤੀ ਦੀਆਂ ਕੱਢੀਆਂ ਗਈਆਂ ਸੀ, ਜਿਸ ਦੀ ਕਿ ਲਾਸਟ ਡੇਟ ਦਸ ਦਸੰਬਰ ਹੈ। ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਇਸ ਦੀ ਮੈਰਿਟ ਕਿਵੇਂ ਬਣੇਗੀ। ਟੈਲੀਗ੍ਰਾਮ ਗਰੁੱਪ ਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਕਿਹੜੇ-ਕਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਸੀਟਾਂ ਖਾਲੀ ਨੇ, ਕੈਟੇਗਰੀ ਵਾਈਜ਼ ਕਿੰਨੀਆਂ ਸੀਟਾਂ ਖਾਲੀ ਨੇ ਅਤੇ ਜਿਹੜੇ ਐਕਸਟਰਾ ਮਾਰਕਸ ਨੇ ਉਹ ਕਿਹੜੇ ਕੈਂਡੀਡੇਟਸ ਨੂੰ ਮਿਲਣਗੇ ਅਤੇ ਕਿਵੇਂ ਮਿਲਣਗੇ ਅਤੇ ਫਾਈਨਲ ਸਿਲੈਕਸ਼ਨ ਜਿਹੜੀ ਹੈ ਕਿਵੇਂ ਹੋਏਗੀ। ਤਾਂ ਤੁਹਾਡੇ ਇਹਨਾਂ ਸਾਰੇ ਪੁਆਇੰਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਕੱਲੇ ਇਕੱਲੇ ਪੁਆਇੰਟ ਨੂੰ ਸਟੈਪ ਬਾਏ ਸਟੈਪ ਆਪਾਂ ਜਿਹੜਾ ਡਿਸਕਸ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਜੀ ਡਿਸਟ੍ਰਿਕਟ ਵਾਈਜ਼ ਦੀ। ਦੇਖੋ, ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਨੇ, ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਇਹ ਭਰਤੀ ਆਊਟ ਹੋਈ ਹੈ, ਠੀਕ ਹੈ। ਅਤੇ ਜ਼ਿਲ੍ਹਿਆਂ ਦੇ ਵਿੱਚ ਅੱਗੇ ਪਿੰਡ ਸ਼ਹਿਰ ਜਿਹੜੇ ਵੀ ਨੇ, ਉਹਨਾਂ ਦੇ ਵੀ ਅੱਗੇ ਆਪਾਂ ਤੁਹਾਨੂੰ ਨਾਮ ਸਪੈਸੀਫਿਕ ਜਿਹੜੀ ਹੈ ਲਿਸਟ ਦੇ ਵਿੱਚ ਸ਼ੋਅ ਕਰ ਦਾਂਗੇ, ਕਿਹੜੇ ਕਿਹੜੇ ਪਿੰਡ ਦੇ ਵਿੱਚ ਸੀਟ ਖਾਲੀ ਹੈ ਅਤੇ ਕਿਹੜੇ ਪਿੰਡ ਦੇ ਵਿੱਚ ਸੀਟ ਨਹੀਂ ਖਾਲੀ ਹੈਗੀ, ਠੀਕ ਹੈ ਜੀ। ਇਸ ਤੋਂ ਬਿਨਾਂ ਦੇਖੋ, ਬਹੁਤ ਸਾਰੇ ਕੈਂਡੀਡੇਟਸ ਇਹ ਵੀ ਪੁੱਛ ਰਹੇ ਸਨ ਕਿ ਸਾਡੇ ਪਿੰਡ ਦੇ ਵਿੱਚ ਜਾਂ ਸਾਡੇ ਸ਼ਹਿਰ ਦੇ ਵਿੱਚ ਸੀਟ ਖਾਲੀ ਨਹੀਂ ਹੈਗੀ, ਕੀ ਅਸੀਂ ਦੂਜੇ ਪਿੰਡ ਦੇ ਵਿੱਚ ਅਪਲਾਈ ਕਰ ਸਕਦੇ ਹਾਂ? ਦੇਖੋ, ਬਣਦਾ ਤਾਂ ਉਸੇ ਪਿੰਡ ਦਾ ਹੈ, ਲੇਕਿਨ ਅਪਲਾਈ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ, ਅਪਲਾਈ ਤੁਸੀਂ ਕਰ ਸਕਦੇ ਹੋ, ਠੀਕ ਹੈ। ਲੇਕਿਨ ਸਿਲੈਕਸ਼ਨ ਜਿਹੜੀ ਹੈ ਤੁਹਾਡੀ ਤੁਹਾਡੇ ਪਿੰਡ ਦੇ ਵਿੱਚ ਹੀ ਹੋਣੀ ਹੈ। ਤੁਹਾਨੂੰ ਪਤਾ ਹੈ ਕਿ ਬਹੁਤ ਸਾਰੇ ਕੈਂਡੀਡੇਟਸ ਨੇ, ਠੀਕ ਹੈ, ਇਹ ਤਾਂ ਹੈ ਨਹੀਂ ਵੀ ਘੱਟ ਕੈਂਡੀਡੇਟ ਨੇ। ਇਸ ਕਰਕੇ ਕੋਸ਼ਿਸ਼ ਕਰੋ ਵੀ ਤੁਸੀਂ ਆਪਦੇ ਪਿੰਡ ਦੀ ਸੀਟ 'ਤੇ ਹੀ ਅਪਲਾਈ ਕਰੋ। ਇਨ ਕੇਸ ਉਹ ਪਿੰਡ 'ਚ ਤੁਹਾਡੀ ਸੀਟ ਖਾਲੀ ਨਹੀਂ ਹੈਗੀ, ਠੀਕ ਹੈ, ਜਾਂ ਤੁਹਾਡੇ ਪਿੰਡ ਦਾ ਜਿਹੜਾ ਸਟੇਸ਼ਨ ਓਪਨ ਨਹੀਂ ਹੋਇਆ, ਤਾਂ ਤੁਸੀਂ ਨਾਲ ਦੇ ਪਿੰਡ ਦਾ ਜਿਹੜਾ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ ਜੀ ਮੈਰਿਟ ਕਿਵੇਂ ਬਣੇਗੀ। ਮੈਰਿਟ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਪੰਜਾਬ ਦੇ ਵਿੱਚ ਆਉਣ ਵਾਲੀਆਂ ਹਰ ਪ੍ਰਕਾਰ ਦੀ ਜਿਹੜੀ ਭਰਤੀਆਂ ਦੀ ਅਪਡੇਟ ਜਿਹੜੀ ਹੈ ਤੁਹਾਨੂੰ free free of cost time time ਜਿਹੜੀ ਹੈ ਉਹ ਮਿਲਦੀ ਰਹੇ। ਤਾਂ ਗੱਲ ਕਰਦੇ ਹਾਂ ਜੀ ਮੈਰਿਟ ਦੀ, ਮੈਰਿਟ ਕਿਵੇਂ ਬਣੇਗੀ। ਦੇਖੋ, ਤੁਹਾਨੂੰ ਪਤਾ ਹੈ ਕਿ ਔਨਲਾਈਨ ਅਪਲਾਈ ਕਰਵਾਇਆ ਹੈ ਇਸ ਵਾਰ, ਅਤੇ ਉਸਦੇ ਵਿੱਚ ਟੈਂਨਥ ਪਲੱਸ ਟੂ ਦਾ ਜਿਹੜਾ ਕ੍ਰਾਈਟੇਰੀਆ ਉਹ ਰੱਖਿਆ ਗਿਆ ਸੀ, ਠੀਕ ਹੈ, ਵਰਕਰ ਦੇ ਲਈ ਅਤੇ ਹੈਲਪਰ ਦੇ ਲਈ। ਤਾਂ ਉਹਨਾਂ ਮਾਰਕਸ ਦੇ ਬਿਹਾਫ 'ਤੇ ਹੀ ਜਿਹੜੀ ਮੈਰਿਟ ਹੈ ਬਣੇਗੀ। ਲੇਕਿਨ ਜਿਨ੍ਹਾਂ ਕੋਲ ਐਕਸਟਰਾ ਕੁਆਲੀਫਿਕੇਸ਼ਨ ਆ, ਯਾਨੀ ਕਿ ਜਿਨ੍ਹਾਂ ਕੋਲ ਬੀ ਏ ਕੀਤੀ ਹੋਈ ਹੈ ਜਾਂ ਐਨ ਟੀ ਟੀ ਕੀਤੀ ਹੈ ਜਾਂ ETT ਕੀਤੀ ਹੋਈ ਹੈ, ਠੀਕ ਹੈ, ਉਹਨਾਂ ਨੂੰ ਐਕਸਟਰਾ ਮਾਰਕਸ ਜਿਹੜੇ ਨੇ ਉਹ ਦਿੱਤੇ ਜਾਣਗੇ, ਠੀਕ ਹੈ ਜੀ। ਤਾਂ ਉਹਨਾਂ ਸਾਰਿਆਂ ਨੂੰ ਐਡ ਕਰਕੇ ਹੀ ਤੁਹਾਡੀ ਫਾਈਨਲ ਮੈਰਿਟ ਜਿਹੜੀ ਆ ਉਹ ਬਣੇਗੀ। ਅਤੇ ਇਸ ਤੋਂ ਬਿਨਾਂ ਜੇ ਤੁਸੀਂ ਐਕਸ ਸਰਵਿਸਮੈਨ ਦੇ ਕੋਟੇ ਦੇ ਵਿੱਚ ਅਪਲਾਈ ਕਰ ਰਹੇ ਹੋ ਤਾਂ ਵੀ ਤੁਹਾਨੂੰ ਐਕਸਟਰਾ ਮਾਰਕਸ ਮਿਲਣਗੇ, ਠੀਕ ਹੈ। ਜਿਵੇਂ ਹੋਰ ਦੋ ਤਿੰਨ ਹੋਰ ਉਹਨਾਂ ਨੇ ਚੀਜ਼ਾਂ ਕਲੀਅਰ ਕੀਤੀਆਂ ਨੇ, ਜਿਵੇਂ ਵਿਧਵਾ ਹੋ ਗਏ ਜਾਂ ਫਿਰ ਤਲਾਕਸ਼ੁਦਾ ਔਰਤਾਂ ਹੋ ਗਿਆ, ਠੀਕ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਏਜ ਦਾ ਵੀ ਅਤੇ ਮਾਰਕਸ ਦਾ ਵੀ ਰਿਲੈਕਸੇਸ਼ਨ ਦੇਖਣ ਨੂੰ ਮਿਲੇਗਾ, ਠੀਕ ਹੈ। ਤਾਂ ਉਹ ਪੂਰੀ ਇੰਸਟਰਕਸ਼ਨ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰੀਆਂ ਸੀਗੀਆਂ, ਜੇ ਤੁਸੀਂ ਨਹੀਂ ਚੈੱਕ ਕੀਤੀਆਂ ਤਾਂ ਤੁਸੀਂ ਕਰ ਸਕਦੇ ਹੋ ਜੀ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਡਿਸਟ੍ਰਿਕਟ ਵਾਈਜ਼ ਲਿਸਟ ਦੀ, ਤਾਂ ਇਹ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋ ਡਿਸਟ੍ਰਿਕਟ ਵਾਈਜ਼, ਇਹ ਸਾਰੀ ਅੰਮ੍ਰਿਤਸਰ ਦੀ ਹੈ, ਠੀਕ ਹੈ। ਅਤੇ ਇੱਕ ਗੱਲ ਹੋਰ, ਤੁਸੀਂ ਆਪਣੀ ਕੈਟਾਗਰੀ ਦੇ ਵਿੱਚ ਹੀ ਅਪਲਾਈ ਕਰਨਾ ਹੈ, ਠੀਕ ਹੈ। ਇੱਥੇ ਕੈਟਾਗਰੀ ਜ਼ਰੂਰ ਨੋਟ ਕਰ ਲਿਓ ਕਿ ਜਿਹੜੀ ਵੀ ਕੈਟਾਗਰੀ ਤੋਂ ਤੁਸੀਂ ਬਿਲੋਂਗ ਕਰ ਰਹੇ ਹੋ, ਕਿ ਉਸ ਕੈਟਾਗਰੀ ਦੀ ਸੀਟ ਖਾਲੀ ਹੈ ਜਾਂ ਨਹੀਂ। ਇਨ ਕੇਸ ਜੇਕਰ ਉਹ ਖਾਲੀ ਹੈਗੀ ਤਾਂ ਤੁਸੀਂ ਉਸੇ ਕੈਟਾਗਰੀ ਦੇ ਵਿੱਚ ਅਪਲਾਈ ਕਰੋ, ਜੇ ਨਹੀਂ ਹੈਗੀ ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਇਹੋ ਜਿਹੀ ਕੋਈ ਦਿੱਕਤ ਨਹੀਂ ਕਿ ਤੁਸੀਂ ਅਪਲਾਈ ਨਹੀਂ ਕਰ ਸਕਦੇ। ਤਾਂ ਇਹ ਅੰਮ੍ਰਿਤਸਰ ਜੀ ਹੈ ਜੀ। ਉਸ ਤੋਂ ਬਾਅਦ ਤੁਸੀਂ ਬਠਿੰਡਾ, ਫਤਿਹਗੜ੍ਹ ਸਾਹਿਬ, ਗੁਰਦਾਸਪੁਰ ਦੇਖ ਸਕਦੇ ਹੋ ਜੀ, ਹੁਸ਼ਿਆਰਪੁਰ ਹੋ ਗਿਆ, ਜਲੰਧਰ, ਠੀਕ ਹੈ, ਲੁਧਿਆਣਾ, ਕਪੂਰਥਲਾ ਹੋ ਗਿਆ ਜੀ। ਇਸ ਤੋਂ ਬਿਨਾਂ ਮਾਨਸਾ, ਮੋਗਾ, ਮੋਹਾਲੀ, ਪਠਾਨਕੋਟ, ਪਟਿਆਲਾ। ਤਾਂ ਇਹ ਸਾਰੀਆਂ ਸੀਟਾਂ ਤੁਹਾਨੂੰ ਇੱਥੇ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਲਗਭਗ ਇੱਕ ਸੌ ਅਠਾਸੀ ਪੇਜਾਂ ਦੀ ਇਹ ਪੂਰੀ ਪੀ ਡੀ ਐਫ ਹੈ। ਇਹ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਸ਼ੇਅਰ ਕਰੀ ਹੈ, ਤੁਸੀਂ ਉੱਥੇ ਜਾ ਕੇ ਵੀ ਇਸ ਨੂੰ ਜਿਹੜਾ ਹੈ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ ਤਾਂ ਇਸ ਨੂੰ ਲੈ ਕੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ, ਅਤੇ ਕਿਹੜੇ ਕਿਹੜੇ ਕੈਂਡੀਡੇਟਸ ਨੇ ਅਪਲਾਈ ਕਰ ਲਿਆ ਅਤੇ ਕੀ ਤੁਹਾਨੂੰ ਅਪਲਾਈ ਕਰਨ ਟਾਈਮ ਕੋਈ ਦਿੱਕਤ ਆ ਰਹੀ ਹੈ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਹੈ ਲਿਖ ਸਕਦੇ ਹੋ, ਠੀਕ ਹੈ। ਤਾਂ ਇਹ ਪੂਰੀ ਲਿਸਟ ਹੈ ਜੀ ਇੱਕ ਸੌ ਅਠਾਸੀ ਪੇਜਾਂ ਦੀ, ਜਿਸ ਦੇ ਵਿੱਚ ਸਾਰੇ ਹੀ ਡਿਸਟ੍ਰਿਕਟ ਜਿਹੜੇ ਨੇ ਇਹਨਾਂ ਵੱਲੋਂ ਕਵਰ ਕੀਤੇ ਗਏ ਨੇ, ਠੀਕ ਹੈ। ਜਿਹੜੇ ਵਾਰਡ ਦੇ ਵਿੱਚ ਨੇ, ਦੇਖੋ ਜਿਵੇਂ ਸ਼ਹਿਰਾਂ ਦੇ ਵਿੱਚ ਹੋ ਗਏ, ਠੀਕ ਹੈ, ਉਹਨਾਂ ਨੂੰ ਵੰਡ ਕੇ, ਜਿਵੇਂ ਵਾਰਡ ਨੰਬਰ ਇੱਕ, ਵਾਰਡ ਨੰਬਰ ਬਾਰਾਂ, ਵਾਰਡ ਨੰਬਰ ਉੱਨੀ, ਠੀਕ ਹੈ। ਅਤੇ ਜੇ ਤੁਹਾਨੂੰ ਵਾਰਡ ਇਹਦੇ 'ਚ ਨਹੀਂ ਦਿਖ ਰਿਹਾ, ਮੰਨ ਲਓ ਤੁਹਾਡੀ ਜਿਹੜੀ ਜਿਹੜੇ ਏਰੀਆ ਦੇ ਤੁਸੀਂ ਰਹਿਣ ਵਾਲੇ ਹੋ ਉਹ ਲੋਕੇਸ਼ਨ ਤੁਹਾਨੂੰ ਨਹੀਂ ਦਿਖ ਰਹੀ, that means ਕਿ ਉੱਥੇ ਜਾਂ ਤਾਂ ਉਹ ਸੀਟ ਆਲਰੇਡੀ ਫਿਲ ਹੈ, ਠੀਕ ਹੈ, ਉੱਥੇ ਸੀਟ ਖਾਲੀ ਨਹੀਂ ਹੈਗੀ, ਅਤੇ ਜਾਂ ਫਿਰ ਉਹ ਜਿਹੜਾ ਹੈ ਸਰਕਾਰ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਸਟੇਸ਼ਨ ਓਪਨ ਨਹੀਂ ਕੀਤਾ ਗਿਆ, ਠੀਕ ਹੈ। ਦੋ ਹੀ ਰੀਜ਼ਨ ਹੋ ਸਕਦੇ ਨੇ। ਤਾਂ ਇਹ ਚੀਜ਼ਾਂ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਪੂਰੀ ਪੀ ਡੀ ਐਫ ਤੁਸੀਂ ਆਪ ਰੀਡ ਕਰ ਲੈਣਾ, ਅਤੇ ਇਸ ਦੀ ਜਿਹੜੀ ਫਾਈਨਲ ਮੈਰਿਟ ਹੈ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਜੇਗੀ। ਜੇ ਆਪਾਂ ਓਵਰਆਲ ਲਿਸਟ ਦੀ ਗੱਲ ਕਰ ਲਈਏ, ਤੁਸੀਂ ਦੇਖ ਪਾ ਰਹੇ ਹੋਵੋਗੇ, ਠੀਕ ਹੈ, ਟੋਟਲ ਤੇਈ ਜ਼ਿਲ੍ਹੇ ਨੇ, ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਹੀ ਪੋਸਟਾਂ ਆਊਟ ਹੋਈਆਂ ਨੇ, ਠੀਕ ਹੈ ਜੀ। ਅਤੇ ਐਸ ਸੀ ਬੀ ਸੀ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਅਤੇ ਇਸ ਤੋਂ ਬਿਨਾਂ ਬਾਕੀ ਕੈਟਾਗਰੀਆਂ ਦੀ ਜੇ ਆਪਾਂ ਗੱਲ ਕਰ ਲਈਏ, ਆਂਗਣਵਾੜੀ ਵਰਕਰ, ਆਂਗਣਵਾੜੀ ਹੈਲਪਰ, ਇਹ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਸਭ ਤੋਂ ਵੱਧ ਜੇ ਤੁਸੀਂ ਪੋਸਟਾਂ ਦੇਖ ਪਾ ਰਹੇ ਹੋਵੋਗੇ ਤਾਂ ਸਭ ਤੋਂ ਵੱਧ ਪੋਸਟਾਂ ਜਿਹੜੀਆਂ ਨੇ ਇੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਦੇਖਣ ਨੂੰ ਮਿਲਣਗੀਆਂ ਤੁਹਾਨੂੰ, ਤਿੰਨ ਸੌ ਛਿਆਹਠ, ਠੀਕ ਹੈ। ਤਾਂ ਇਹਨਾਂ ਨੂੰ ਦੇਖ ਕੇ ਤੁਸੀਂ ਆਪਣਾ ਅਪਲਾਈ ਕਰ ਸਕਦੇ ਹੋ, ਕੈਟਾਗਰੀ ਵਾਈਜ਼ ਤੁਹਾਨੂੰ ਦੇਖਣ ਨੂੰ ਮਿਲ ਜੇਗੀ ਇਹ ਪੂਰੀ ਲਿਸਟ। ਅਤੇ ਇਹ ਕੁਛ ਇੰਪੋਰਟੈਂਟ ਇੰਸਟਰਕਸ਼ਨ ਸੀਗੀਆਂ, ਠੀਕ ਹੈ, ਤੁਸੀਂ ਆਲਰੇਡੀ ਰੀਡ ਕਰ ਲਿਆ ਹੋਣਗੀਆਂ ਕਿ ਤੁਸੀਂ ਔਨਲਾਈਨ ਹੀ ਅਪਲਾਈ ਕਰਨਾ ਹੈ, ਆਫਲਾਈਨ ਜਿਹੜਾ ਇਸ ਦੇ ਵਿੱਚ ਅਵੇਲੇਬਲ ਨਹੀਂ ਹੈਗਾ, ਠੀਕ ਹੈ ਜੀ। ਅਤੇ ਇਸ ਤੋਂ ਬਿਨਾਂ ਜਦੋਂ ਤੁਹਾਡਾ ਸਿਲੈਕਸ਼ਨ ਹੋ ਜਾਏਗਾ, ਤੁਸੀਂ ਸਾਰੇ ਹੀ ਆਪਣੇ ਓਰੀਜਨਲ ਡਾਕੂਮੈਂਟ ਅਤੇ ਉਹਨਾਂ ਦੀ ਫੋਟੋ ਕਾਪੀ ਦਾ ਪੂਰਾ ਸੈੱਟ ਬਣਾ ਕੇ ਜਿਹੜਾ ਹੈ ਉਹ ਲੈ ਕੇ ਜਾਣਾ ਹੈ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ, ਉਮੀਦਵਾਰਾਂ ਦੀ ਮੈਰਿਟ ਸਿਰਫ ਉਸ ਜਾਣਕਾਰੀ ਦਸਤਾਵੇਜ਼ਾਂ ਦੇ ਆਧਾਰ 'ਤੇ ਹੀ ਬਣੇਗੀ ਜੋ ਤੁਸੀਂ ਔਨਲਾਈਨ ਅਪਲਾਈ ਕਰਨ ਟਾਈਮ ਜਿਹੜਾ ਹੈ ਉਹ ਫਿਲ ਕੀਤਾ ਹੈ, ਠੀਕ ਹੈ ਜੀ। ਅਤੇ ਜਿਹੜੇ ਕੈਂਡੀਡੇਟ ਸਿਲੈਕਟ ਹੋਣਗੇ, ਉਹਨਾਂ ਉਮੀਦਵਾਰਾਂ ਨੂੰ ਇੰਟਰਵਿਊ ਦੀ ਮਿਤੀ, ਸਮਾਂ, ਸਥਾਨ ਬਾਰੇ ਜਾਣਕਾਰੀ ਜਿਹੜੀ ਹੈ ਤੁਹਾਡੇ ਈਮੇਲ ਜਾਂ ਤੁਹਾਡੇ ਮੋਬਾਇਲ 'ਤੇ ਮਿਲ ਜੇਗੀ ਤੁਹਾਨੂੰ। ਇਸ ਕਰਕੇ ਤੁਸੀਂ ਆਪਣਾ ਸਹੀ ਮੋਬਾਇਲ 'ਤੇ ਸਹੀ ਈਮੇਲ ਹੀ ਫਿਲ ਕਰਨੀ ਹੈ, ਠੀਕ ਹੈ। ਅਤੇ ਇਸ ਤੋਂ ਬਿਨਾਂ ਹੋਰ ਜੇ ਕੋਈ ਇੱਕ ਅੱਧਾ ਪੁਆਇੰਟ ਹੈਗਾ, ਤੁਸੀਂ ਇੱਥੇ ਦੇਖ ਸਕਦੇ ਹੋ, ਠੀਕ ਹੈ। ਤੁਹਾਡੀ ਇੱਕ ਐਪਲੀਕੇਸ਼ਨ I D ਹੋਏਗੀ, ਉਸਨੂੰ ਤੁਸੀਂ ਜ਼ਰੂਰ ਨੋਟ ਕਰਕੇ ਰੱਖਿਓ, ਕਿਉਂਕਿ ਜੋ ਵੀ ਤੁਹਾਡਾ ਡਾਟਾ ਹੈ, ਜੋ ਵੀ ਤੁਹਾਡੇ ਅੱਗੇ ਕੰਸਲਟੇਸ਼ਨ ਹੋਏਗੀ, ਜੋ ਵੀ ਤੁਹਾਡਾ ਕੋਈ ਇਸ ਦੇ ਰਿਗਾਰਡਿੰਗ ਮੈਸੇਜ ਆਏਗਾ, ਉਹ ਤੁਹਾਨੂੰ ਇਸ ਐਪਲੀਕੇਸ਼ਨ I D ਦੇ ਥਰੂ ਹੀ ਮਿਲੇਗਾ, ਠੀਕ ਹੈ ਜੀ। ਅਤੇ ਇਸ ਤੋਂ ਬਿਨਾਂ ਸੈਲਰੀ ਪੈਕੇਜ 'ਤੇ ਆਪਾਂ ਆਲਰੇਡੀ ਗੱਲ ਕਰੀ ਸੀ ਪਿਛਲੀ ਵੀਡੀਓ ਦੇ ਵਿੱਚ, ਜੇ ਤੁਸੀਂ ਉਹ ਨਹੀਂ ਦੇਖੀ ਤਾਂ ਤੁਸੀਂ ਦੇਖ ਸਕਦੇ ਹੋ। ਅਤੇ S C B C category ਹੈ ਜਾਂ ਜੇ ਤੁਸੀਂ ਫਿਜ਼ੀਕਲੀ ਹੈਂਡੀਕੈਪਡ ਹੋ ਤਾਂ ਤੁਸੀਂ ਉਹਦਾ ਫਾਇਦਾ ਲੈਣਾ ਚਾਹੁੰਦੇ ਹੋ ਕੈਟਾਗਰੀ ਦਾ, ਤਾਂ ਤੁਹਾਨੂੰ ਉਸਦਾ ਸਰਟੀਫਿਕੇਟ ਜਿਹੜਾ ਹੈ ਉਹ ਲਗਾਉਣਾ ਪਏਗਾ, ਲਾਜ਼ਮੀ ਹੈ ਜੀ ਉਹ, ਠੀਕ ਹੈ।
ਅਤੇ ਇਸ ਤੋਂ ਬਿਨਾਂ ਇਸ ਜੇ ਆਪਾਂ ਗੱਲ ਕਰ ਲਈਏ ਯੋਗਤਾ ਦੀ, ਤਾਂ ਤੁਸੀਂ ਦੇਖ ਸਕਦੇ ਹੋ ਵਰਕਰ ਦੀ ਗ੍ਰੈਜੂਏਸ਼ਨ ਹੈ ਜੀ ਅਤੇ ਆਂਗਣਵਾੜੀ ਦੀ ਹੈਲਪਰ ਦੀ ਪਲੱਸ ਟੂ ਹੈ, ਠੀਕ ਹੈ ਜੀ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ, ਜੇਕਰ ਕਿਸੇ ਬਿਨੈਕਾਰ ਪਾਸ ਵਿੱਦਿਅਕ ਯੋਗਤਾ ਹੈ ਜ਼ਿਆਦਾ, ਤਾਂ ਉਸਦੀ ਵਧੇਰੇ ਵਿੱਦਿਅਕ ਯੋਗਤਾ ਨੂੰ ਮੰਨਦੇ ਹੋਏ ਉਸਨੂੰ ਸਿਲੈਕਸ਼ਨ ਕ੍ਰਾਈਟੇਰੀਆ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ, ਇਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਅਤੇ ਉਮਰ ਹੱਦ ਤੁਸੀਂ ਆਲਰੇਡੀ ਰੀਡ ਕਰ ਲੈਣਾ ਹੈ ਅਤੇ ਬਾਕੀ ਦੀ ਜਾਣਕਾਰੀ ਤੁਸੀਂ ਇਹ ਪੂਰੀ ਆਪ ਵੀ ਡਿਸਕਸ ਕਰ ਸਕਦੇ ਹੋ, ਆਪ ਵੀ ਦੇਖ ਸਕਦੇ ਹੋ। ਡੋਮੀਸਾਈਲ ਸਰਟੀਫਿਕੇਟ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਅਤੇ ਜੇ ਤੁਹਾਡੇ ਕੋਲ ਕਈ ਕੈਂਡੀਡੇਟਸ ਇਹੋ ਜਿਹੇ ਨੇ ਜਿਨ੍ਹਾਂ ਦਾ ਆਉਂਦਾ, ਇਹ ਕਮੈਂਟ ਸੈਕਸ਼ਨ ਦੇ ਵਿੱਚ ਪੁੱਛਦੇ ਨੇ ਉਹ ਕਿ ਸਾਡੀ ਮੈਰਿਜ ਹੋ ਗਈ, ਹੁਣ ਅਸੀਂ ਕਿਹੜਾ ਸਰਟੀਫਿਕੇਟ ਲਗਾਈਏ? ਦੇਖੋ, ਜਿੱਥੇ ਤੁਹਾਡੀ ਮੈਰਿਜ ਹੋਈ ਹੈ, ਤੁਸੀਂ ਉਹ ਸਰਟੀਫਿਕੇਟ ਦੇ ਥਰੂ ਜਿਹੜਾ ਹੈ ਅਪਲਾਈ ਕਰ ਸਕਦੇ ਹੋ ਜਾਂ ਉਸ ਰਿਹਾਇਸ਼ ਦੇ ਅਕੋਰਡਿੰਗ ਹੀ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਇਸ ਤੋਂ ਬਿਨਾਂ ਬਾਕੀ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਅਤੇ ਇਹ ਪੂਰੀ ਲਿਸਟ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਦਾਂਗੀ, ਠੀਕ ਹੈ। ਐਕਸਟਰਾ ਨੰਬਰ ਦੀ ਜੇ ਆਪਾਂ ਗੱਲ ਕਰੀਏ ਤਾਂ ਐਕਸਟਰਾ ਨੰਬਰ ਨੂੰ ਦੇਖੋ, ਇਹ ਨਹੀਂ ਹੈਗਾ ਕਿ ਅਲੱਗ ਤੋਂ ਮਾਰਕਸ ਐਡ ਹੋ ਜਾਣਗੇ, ਬਸ ਉਹਨੂੰ ਪਹਿਲ ਜ਼ਿਆਦਾ ਦਿੱਤੀ ਜਾਏਗੀ। ਮੰਨ ਲਓ ਤੁਸੀਂ ਆਂਗਣਵਾੜੀ ਵਰਕਰ ਦੇ ਲਈ ਅਪਲਾਈ ਕਰ ਰਹੇ ਹੋ, ਠੀਕ ਹੈ, ਤੁਹਾਡੇ ਕੋਲ ਇੱਕ ਪਾਸੇ ਤਾਂ ਹੈਗੀ ਹੈ ਸਿਰਫ ਔਰ ਸਿਰਫ ਬੀ ਏ, ਠੀਕ ਹੈ, ਯਾਨੀ ਗ੍ਰੈਜੂਏਟ ਹੋ ਤੁਸੀਂ। ਇੱਕ ਪਾਸੇ ਤੁਹਾਡੇ ਕੋਲ ਦੂਜਾ ਕੈਂਡੀਡੇਟ ਹੈ ਜਿਹਦੇ ਕੋਲ ਬੀ ਏ ਵੀ ਹੈਗੀ ਹੈ ਅਤੇ ਉਹਨੇ ETT ਵੀ ਕੀਤੀ ਹੋਈ ਹੈ, ਠੀਕ ਹੈ, ਅਤੇ ਉਹਨੇ ਐਨ ਟੀ ਟੀ ਵੀ ਕੀਤੀ ਹੋਈ ਹੈ, ਤਾਂ ਓਬਵੀਅਸ ਜਿਹੀ ਗੱਲ ਹੈ ਉਹ ਇਹਨਾਂ ਨੂੰ ਜ਼ਿਆਦਾ ਪ੍ਰੈਫਰੈਂਸ ਦੇਣਗੇ, ਠੀਕ ਹੈ। ਤਾਂ ਕਹਿਣ ਦਾ ਭਾਵ ਇਹ ਹੈ ਵੀ ਜੇ ਤੁਹਾਡੇ ਕੋਲ ਜ਼ਿਆਦਾ ਕੁਆਲੀਫਿਕੇਸ਼ਨ ਹੈ ਤਾਂ ਤੁਸੀਂ ਜ਼ਿਆਦਾ ਕੁਆਲੀਫਿਕੇਸ਼ਨ ਹੀ ਸ਼ੋਅ ਕਰਨੀ ਹੈ ਆਪਣੀ, ਤਾਂ ਜੋ ਤੁਹਾਨੂੰ ਅੱਗੇ ਉਹਦਾ ਬੈਨੀਫਿਟ ਵੀ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਮਿਲਦੀ ਹਾਂ ਜੀ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.